ਬਾਬੇ ਨਾਨਕ ਦੀ ਧਰਤੀ ਤੇ ਪਹੁੰਚੇ ਹਾਂ ਸੁਲਤਾਨਪੁਰ ਲੋਧੀ ਤੇ। ਜਿਵੇਂ ਤੁਹਾਨੂੰ ਪਤਾ ਸੁਪਰ ਸੀਡਰ ਤੇ ਮਲਚਰ ਤੇ ਐਮਬੀ ਪਲਾ ਤੇ ਪੈਡੀ ਸਟਰਾ ਚੋਪਰ ਤੇ ਹੈਪੀ ਸੀਡਰ ਤੇ ਤੇ ਹੋਰ ਬਹੁਤ ਸਾਰੇ ਖੇਤੀਬਾੜੀ ਸੰਦਾਂ ਤੇ ਸਬਸਿਡੀ ਆ ਚੁੱਕੀ ਆ। ਉਹਦੇ ਸੰਬੰਧ ਵਿੱਚ ਮੋਮੀ ਇੰਜੀਨੀਅਰ ਵਰਕਸ ਵਾਲਿਆਂ ਦੇ ਪਹੁੰਚੇ ਆਪਾਂ। ਤੇ ਜਸਵੰਤ ਦਾ ਤੁਹਾਨੂੰ ਪਤਾ ਵੀ ਸੁਪਰ ਸੀਡਰ ਦੇ ਵਿੱਚ ਵੱਡਾ ਨਾਮ ਹੈ ਕੰਪਨੀ ਦਾ। ਕਿਉਂ ਇੰਨਾ ਨਾਮ ਬਣਿਆ? ਕਿਉਂਕਿ ਇਹ ਸੁਪਰ ਸੀਡਰ ਰੈਲਾ ਬਹੁਤ ਚੱਲਦਾ ਮਾਝੇ ਏਰੀਏ ਦੇ ਵਿੱਚ, ਮਾਲਵੇ ਚ ਕਹਿ ਲਈਏ, ਦੁਆਬੇ ਦੇ ਵਿੱਚ ਕਹਿ ਲਈਏ, ਸਭ ਤੋਂ ਵੱਧ ਛਾਇਆ ਹੋਇਆ ਇਹ। ਕਾਰਨ ਕੀ ਆ ਇਹਦਾ ਚੱਲਣਾ? ਇਹਦੀ ਡਰਾਇੰਗ ਹੀ ਇਹੀ ਜਿਹੀ ਬਣਾਈ ਆ ਵੀ ਜ਼ਿਆਦਾ ਲੋਹਾ ਲਾਉਣ ਨਾਲ ਕੋਈ ਸੁਪਰ ਸੀਡਰ ਕਾਮਯਾਬ ਨਹੀਂ ਹੁੰਦਾ। ਇਹਦੀ ਬਣਤਰ ਇਸ ਤਰ੍ਹਾਂ ਦੀ ਆ ਵੀ ਇਹ ਚੱਲਦਾ ਬਹੁਤ ਰੈਲਾ, ਸੌਖਾ ਬਹੁਤ ਰੱਖਦਾ Tractor ਨੂੰ। ਘੱਟੋ ਘੱਟ ਤਿੰਨ ਤੋਂ ਚਾਰ ਲੀਟਰ ਤੇਲ ਦਾ ਫਰਕ ਪਾ ਆਉਂਦਾ ਕਿੱਲੇ ਮਗਰ ਜਦੋਂ ਆਪਾਂ ਬਿਜਾਈ ਕਰਦੇ ਹਾਂ। ਤੇ ਇਹਦੇ ਵਿੱਚ ਇਸ ਵਾਰ ਨਵਾਂ ਕੀ ਆਇਆ ਆਹ ਤੁਸੀਂ ਦੇਖ ਸਕਦੇ ਹੋ, ਟੌਪ ਲਿੰਕਾਂ ਲਾ ਦੀਆਂ ਲਾਤੀਆਂ ਇਹਦੇ ਦੋਨੇ ਪਾਸੇ। ਇਹਦੇ ਨਾਲ ਕੀ ਹੋਣਾ, ਜਿਹੜੀਆਂ ਆਪਣੀਆਂ ਡਿਸਕਾਂ ਨੇ ਟੈਨਾਂ ਦੀ ਐਡਜਸਟਮੈਂਟ ਬਹੁਤ ਸੌਖੀ ਹੋ ਗਈ ਹੁਣ। ਇਹਨਾਂ ਨੂੰ ਉੱਚਾ ਨੀਵਾਂ ਕਰਨਾ ਜਿਵੇਂ ਵੀ ਆਪਾਂ ਨੂੰ ਲੋੜ ਹੈ ਵਾਹਣ ਦੇ ਮੁਤਾਬਕ ਆਪਾਂ ਇਹਨਾਂ ਨੂੰ ਉੱਚਾ ਨੀਵਾਂ ਟੌਪ ਲਿੰਕਾਂ ਤੋਂ ਹੀ ਕਰ ਸਕਦੇ ਹਾਂ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਇੱਕ ਦੋ ਤਿੰਨ ਕਿੱਲੀਆਂ ਕੱਢ ਕੇ ਇਹਦਾ rotavator ਜਿਹੜਾ ਦੋ ਨਟ ਖੋਲ੍ਹਣੇ ਨੇ ਬਸ, ਆਹ ਕਿੱਲੀਆਂ ਕੱਢਣੀਆਂ ਨੇ, rotavator ਪੰਜ ਸੱਤ ਮਿੰਟਾਂ ਦੇ ਵਿੱਚ ਹੀ ਬਣ ਜਾਂਦਾ। ਬਾਕੀ ਤੁਹਾਨੂੰ ਪਤਾ ਵੀ ਪਾਊਡਰ ਕੋਟਿੰਗ ਪੇਂਟ ਆ ਗਿਆ ਤੇ ਮਕੈਨੀਕਲ ਸੀਲਾਂ ਨੇ। ਇਹ ਜਸਵੰਤ ਦੀ ਕੁਆਲਿਟੀ ਬਾਰੇ ਤੁਸੀਂ ਸਾਰੇ ਆਲਰੇਡੀ ਜਾਣੂ ਹੋ, ਤਾਂਹੀਓ ਇਹ ਸੁਪਰ ਸੀਡਰ ਇੰਨਾ ਮਸ਼ਹੂਰ ਹੋਇਆ ਜਿਹਦੇ ਵਿੱਚ ਕੋਈ ਗੱਲਬਾਤ ਹੈ। ਤੇ ਰੂਲਾ ਵੀ ਕੱਟ ਵਾਲਾ ਦੇ ਤੱਕ ਦਿੰਦੀ ਹੈ ਕੰਪਨੀ ਇਹ ਪਹਿਲਾਂ ਤੋਂ ਹੀ, ਵੀ ਜੇ ਜਿਹਦੇ ਨਾਲ ਕਣਕ ਦੀ ਆਪਣੀ ਜਰਮੀਨੇਸ਼ਨ ਆ ਬਹੁਤ ਸੌਖੀ ਹੋ ਜਾਂਦੀ ਹੈ। ਇਹ ਤੇ ਇੱਕ ਲੱਖ ਵੀਹ ਹਜ਼ਾਰ ਰੁਪਏ ਸਬਸਿਡੀ ਆ ਇੰਡੀਵਿਜੂਅਲ ਦੇ ਵਿੱਚ ਤੇ ਗਰੁੱਪ ਦੇ ਵਿੱਚ ਇੱਕ ਲੱਖ ਅੱਸੀ ਹਜ਼ਾਰ ਤੱਕ ਦੀ ਸਬਸਿਡੀ ਹੈ ਇਹਦੇ ਪੰਜਾਹ ਤੋਂ ਅੱਸੀ ਪਰਸੈਂਟ ਸਬਸਿਡੀ ਦੇ ਨਾਲ। ਤੇ ਬਾਕੀ ਜਸਵੰਤ ਦਾ rotavator ਦੇ ਵਿੱਚ ਵੀ ਮਕੈਨੀਕਲ ਸੀਲਾਂ, ਪਾਊਡਰ ਕੋਟਿੰਗ ਪੇਂਟ ਤੇ ਬੋਰਨ ਸਟੀਲ ਦੇ ਬਲੇਡ ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ ਰੈਲਾ ਬਹੁਤ ਚੱਲਦਾ। ਤੇ ਇੱਕ ਇਹਨਾਂ ਦੀ ਸਿਫਤ ਹੋਰ ਆ, ਉਹ ਗੇਅਰ ਦੀ ਜੇ ਗੱਲ ਕਰੀਏ ਤਾਂ ਗੇਅਰ ਦੇ ਵਿੱਚ ਤੇਲ ਹੈ ਜਿਹੜਾ, ਜਦੋਂ ਆਮ ਗੇਅਰ ਨੂੰ ਖੋਲ੍ਹਦੇ ਹਾਂ ਆਪਾਂ, ਗਰਾਰੀਆਂ ਚੇਂਜ ਕਰਦੇ ਹਾਂ ਤਾਂ ਉਹ ਤੇਲ ਡੁੱਲ ਜਾਂਦਾ, ਪਰ ਇਹਨਾਂ ਨੇ rotavator ਤੇ ਵੀ ਸੁਪਰ ਸੀਡਰ ਤੇ ਵੀ ਗੇਅਰ ਇਸ ਤਰ੍ਹਾਂ ਮਤਲਬ ਪਿੱਛੋਂ ਟੇਪਰ ਕਰਕੇ ਲਾਇਆ ਹੋਇਆ, ਬੈਂਡ ਕਰਕੇ, ਵੀ ਜਿਹੜਾ ਤੁਹਾਡਾ ਤੇਲ ਡੁੱਲਣ ਦੀ ਸਮੱਸਿਆ ਉਹ ਬਿਲਕੁਲ ਨਹੀਂ ਆਉਂਦੀ। ਤੇ ਆਹ ਸੰਦ ਦੀ ਜੇ ਗੱਲ ਕਰੀਏ, ਮਲਚਰ ਜਿਹੜਾ ਪਿਛਲੇ ਸਾਲ ਪੂਰਾ ਨਹੀਂ ਹੋਇਆ ਮਾਰਕੀਟ ਦੇ ਵਿੱਚ, ਇਹ ਵੀ ਤੁਹਾਨੂੰ ਜਸਵੰਤ ਦਾ ਮਿਲ ਜੂਗਾ। ਸੱਤ ਫੁੱਟ, ਅੱਠ ਫੁੱਟ, ਨੌ ਫੁੱਟ, ਕੋਈ ਵੀ ਤੁਸੀਂ ਕਿੱਦਾਂ ਦੇ ਵੀ ਸਾਈਜ਼ ਲੈਣਾ rotavator, ਸੁਪਰ ਸੀਡਰ ਤੇ ਮਲਚਰ ਦਾ, ਉਹ ਤੁਹਾਨੂੰ ਇੱਥੋਂ ਅਵੇਲੇਬਲ ਮਿਲੂ। ਤੇ ਜ਼ੀਰੋ ਡਰਿਲ ਤੇ ਵੀ ਸਬਸਿਡੀ ਆ, ਜਿਨ੍ਹਾਂ ਦੀ ਇਹ ਭਰੀ ਹੋਈ ਆ ਜਾਂ ਇਹ ਜ਼ੀਰੋ ਡਰਿਲ ਲੈਣੀ ਆ ਕਿਸੇ ਨੇ ਵੀ, ਕੋਈ ਇਨਕੁਆਇਰੀ ਆ ਸਬਸਿਡੀ ਪ੍ਰਤੀ, ਉਹ ਜ਼ੀਰੋ ਡਰਿਲ ਵੀ ਤੁਸੀਂ ਵੇਖ ਸਕਦੇ ਹੋ ਇਹਨਾਂ ਦੇ ਕੋਲੇ ਆ ਕੇ। ਤੇ ਬਾਕੀ ਇਸ ਤੋਂ ਇਲਾਵਾ ਹੋਰ ਜਸਵੰਤ ਦੇ A to Z ਸੰਦ ਹੀ ਮਿਲ ਜਾਣਗੇ ਤੁਹਾਨੂੰ, ਜਿਵੇਂ ਆਹ ਲੇਜ਼ਰ ਲੈਂਡ ਲੈਵਲਰ ਹੋ ਗਿਆ, ਇਹ ਵੀ ਉਹਨਾਂ ਕੋਲੇ ਅਵੇਲੇਬਲ ਮਿਲੂਗਾ। ਤੇ ਇੱਥੇ ਤੁਹਾਨੂੰ ਅਲਫਾ ਪ੍ਰੋ ਸ਼ਾਟ ਦਾ ਸਿਸਟਮ ਮਿਲ ਜੂ ਇਹਦੇ ਨਾਲ, ਜਿਹੜਾ ਕਦੇ ਨਾ ਖਰਾਬ ਹੋਣ ਵਾਲਾ ਅਮਰੀਕਾ ਦਾ ਸਿਸਟਮ ਹੈ। ਤੇ ਲੇਜ਼ਰ ਲੈਂਡ ਲੈਵਲਰ ਦੀ ਵੀ ਤੁਹਾਨੂੰ ਪਤਾ ਮੋਰਨੀ ਵਾਲੀ ਬਾਗਟ ਸਪੋਰਟਸ, ਇਹਦੀ ਵੀ ਕੁਆਲਿਟੀ ਬਹੁਤ ਹਾਈ ਫਾਈ ਆ। ਤੇ ਇਸ ਤੋਂ ਇਲਾਵਾ ਹੋਰ ਕੋਈ ਵੀ ਇੰਪਲੀਮੈਂਟ ਲੈਣਾ ਹੋਵੇ ਜਸਵੰਤ ਦਾ ਜਾਂ ਐਮਬੀ ਪਲਾ ਵਗੈਰਾ ਲੈਣਾ ਹੋਵੇ ਕਿਸੇ ਹੋਰ ਕੰਪਨੀ ਦਾ ਵੀ, ਤਾਂ ਉਹਦੇ ਲਈ ਸਕਰੀਨ ਤੇ ਨੰਬਰ ਆ, ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਦੇ ਨਾਲ। ਸੁਲਤਾਨਪੁਰ ਲੋਧੀ ਤਲਵੰਡੀ ਚੌਧਰੀਆਂ ਰੋਡ ਦੇ ਉੱਤੇ ਇਹਨਾਂ ਦਾ ਸ਼ੋਰੂਮ ਹੈ ਤੇ ਬਾਕੀ ਨੰਬਰ ਸਕਰੀਨ ਤੇ ਚੱਲ ਰਿਹਾ, ਕੰਟੈਕਟ ਕਰ ਲਿਓ। Thank.